और किसान संगठनों के बीच बहुत ही अच्छे माहौल में सकारात्मक चर्चा हुई है, पॉजिटिव चर्चा हुई है और किसान संगठनों ने जिन विषयों पर ध्यान आकृष्ट कराया है, संज्ञान में लेते हुए विस्तार पूर्वक चर्चा को हमने करते हुए अगली तिथि रविवार को शाम 6 बजे के लिए फिर से आगे की चर्चा को जारी रखेंगे। ये जो माहौल है, क्योंकि हमारा मानना है कि हम सब मिलकर के शांतिपूर्ण ढंग से समाधान ढूंढेंगे, उसी की एक पहल और मैं इस बात के लिए कि हमारे सीनियर मिनिस्टर पीयूष जी और नित्यानंद जी के उपस्थिति में हुई है और मैं इसे बहुत सकारात्मक।
ਬਹੁਤ ਲੰਬੀ ਚੌੜੀ ਗੱਲਬਾਤ ਕਿਸਾਨ ਸੰਗਠਨਾਂ 'ਚ ਤੇ ਕੇਂਦਰ ਸਰਕਾਰ 'ਚ ਹੋਈ ਆ। ਤੀਸਰੀ ਮੀਟਿੰਗ ਹੈ ਇਹ ਇੱਕ ਹਫ਼ਤੇ ਦੇ ਵਿੱਚ। ਹਰ ਵਿਸ਼ੇ ਤੇ, ਯਾਨੀ ਕਿ ਹਰ ਟੌਪਿਕ ਤੇ ਬਹੁਤ ਡਿਟੇਲ 'ਚ ਗੱਲ ਹੋਈ ਹੈ। ਜੋ ਪੰਜਾਬ ਸਰਕਾਰ ਨਾਲ ਸੰਬੰਧਿਤ ਵਿਸ਼ੇ ਨੇ, ਜਿਵੇਂ ਕਿ ਸੈਂਟਰ ਸਰਕਾਰ ਨੇ ਸਾਡੇ ਤਿੰਨ ਜ਼ਿਲ੍ਹਿਆਂ ਦੇ ਵਿੱਚ, ਸੰਗਰੂਰ ਜਿਹਦੇ 'ਚ ਖਨੌਰੀ ਆਉਂਦਾ, ਬਾਰਡਰ ਆਉਂਦਾ, ਪਟਿਆਲਾ ਜੀ ਸ਼ੰਭੂ ਵੀ ਆਉਂਦਾ, ਤੇ ਇੱਕ ਆਪਣਾ ਫਤਿਹਗੜ੍ਹ ਸਾਹਿਬ, ਸੈਂਟਰ ਸਰਕਾਰ ਨੇ ਚਿੱਠੀ ਕੱਢ ਕੇ, ਕਿਉਂਕਿ ਉਹਨਾਂ ਦੇ ਅਧੀਨ ਆ ਜਾਂਦਾ, ਉਹਨਾਂ ਨੇ ਸਾਡਾ ਇੰਟਰਨੈਟ ਬੰਦ ਕਰਾਤਾ। ਬੱਚਿਆਂ ਦੇ ਪੇਪਰ ਨੇ, ਮੈਂ ਗੱਲ ਇਹ ਅੱਜ ਮੁੱਦੇ ਉਠਾਇਆ ਮੈਂ, ਬੱਚਿਆਂ ਦੇ ਪੇਪਰ ਸ਼ੁਰੂ ਹੋ ਗਏ ਅੱਜ ਤੋਂ, ਆਨਲਾਈਨ ਪੜ੍ਹਾਈਆਂ ਨੇ ਅੱਜ ਕੱਲ੍ਹ, ਬੱਚਿਆਂ ਦਾ ਕੀ ਕਸੂਰ ਹੈ? ਤੇ ਤੁਸੀਂ ਸਾਡੇ ਜ਼ਿਲ੍ਹੇ ਇੱਧਰਲੇ ਕਿਉਂ ਬੰਦ ਕਰਤੇ? ਜਦ ਕਿ ਕਿਸਾਨ ਜਿਹੜੇ ਨੇ ਉਹ ਬਾਰਡਰਾਂ ਤੇ ਹੀ ਬੈਠੇ ਨੇ, ਕੋਈ ਐਦਾਂ ਦੀ ਗੱਲ ਨਹੀਂ ਹੈਗੀ। ਸੋ ਮੈਂ ਕਿਹਾ ਵੀ ਤੁਸੀਂ ਸਾਡੇ ਵਾਲੇ ਪਾਸੇ ਆ ਕੇ ਡਰੋਨ ਜਿਹੜਾ ਹੈ ਉਹ ਐਡੇ ਐਡੇ ਸ਼ੈੱਲ ਸਿੱਟ ਜਾਂਦਾ, ਕਿਸਾਨਾਂ ਨੇ ਦਿਖਾਏ ਵੀ ਨੇ ਉਹ ਕਿ ਇਹ ਤਾਂ ਦੇਖੋ ਕੋਈ ਬਗਾਨੇ ਦੇਸ਼ ਦੇ ਨਾਗਰਿਕਾਂ ਵਾਲਾ ਸਾਡੇ ਨਾਲ ਤੁਸੀਂ ਵਿਤਕਰਾ ਨਾ ਕਰੋ ਜਾਂ ਵਰਤਾਰਾ ਨਾ ਕਰੋ। ਹੁਣ ਅਗਲੇ ਮੀਟਿੰਗ ਜਿਹੜੀ ਹੈ ਐਤਵਾਰ ਨੂੰ, ਯਾਨੀ ਕਿ ਅੱਜ ਫਰਾਈਡੇ ਤਾਂ ਹੋ ਗਿਆ, ਅੱਜ ਸ਼ੁੱਕਰਵਾਰ ਤਾਂ ਹੋ ਗਿਆ, ਕਾਫੀ ਵਿਸ਼ਿਆਂ ਤੇ ਬਹੁਤ ਸਾਰੀ ਸਹਿਮਤੀ ਬਣੀ ਹੈ, ਹੋਰ ਵੀ ਹਜੇ ਰਹਿੰਦੇ ਨੇ, ਉਹਨਾਂ ਤੇ ਵੀ ਬਣੂਗੀ। ਪਰ ਹਾਂ, ਦੋਨੇ ਪਾਸਿਓਂ ਸੈਂਟਰ ਸਰਕਾਰ ਤੋਂ ਵੀ ਅਸੀਂ ਇਹ ਅਸ਼ੋਰੈਂਸ ਲਈ ਹੈ ਕਿ ਹਰਿਆਣਾ ਨਾਲ ਗੱਲ ਕਰੋ, ਉਧਰਲੇ ਪਾਸਿਓਂ ਮਤਲਬ ਸ਼ਾਂਤੀ ਰੱਖੀ ਜਾਵੇ, ਤੇ ਇੱਧਰਲੇ ਪਾਸਿਓਂ ਕਿਸਾਨ ਸੰਗਠਨ ਨੇ ਤਾਂ ਕੱਲ੍ਹ ਹੀ ਅਪੀਲ ਕਰਤੀ ਸੀ ਕਿ ਸ਼ਾਂਤੀ ਰੱਖੋ, ਰੱਖੀ ਵੀ ਹੈ ਉਹਨਾਂ ਨੇ। ਸਾਰੀਆਂ ਮੰਗਾਂ ਉਹਨਾਂ ਦੀਆਂ 12 ਤੋਂ 13, 12 ਤੋਂ 13 ਨੇ। ਦੇਖੋ, ਸਾਰੀਆਂ ਮੰਗਾਂ ਤੇ ਡਿਟੇਲ ਨਾਲ ਗੱਲ ਹੋਈ ਹੈ। ਅੱਗੇ ਕੇਂਦਰ ਸਰਕਾਰ ਹੈ, ਉਹ ਵੀ ਅੱਗੇ ਹੁਣ ਗੱਲ ਕਰਨਗੇ ਕਿ ਅਸੀਂ ਕੀ ਕੀ ਕਰ ਸਕਦੇ ਹਾਂ ਫੌਰੀ ਤੌਰ ਤੇ। ਐਤਵਾਰ ਨੂੰ ਤੁਹਾਨੂੰ 5 ਵਜੇ ਫਿਰ ਬੈਠਾਂਗੇ, ਜੋ ਵੀ ਹੋਊਗਾ ਉਹ ਤੁਹਾਨੂੰ ਦੱਸ ਦਾਂਗੇ।
ਹਾਂ, ਦੇਖੋ, ਗੱਲ ਇਹ ਹੈ, ਤੁਸੀਂ ਸਵਾਲ ਬਾਅਦ ਚ ਕਰ ਲਿਓ, ਪਹਿਲਾਂ ਅਸੀਂ ਤੁਹਾਨੂੰ ਦੱਸ ਦਿੰਨੇ ਆ, ਹੈਨਾ, ਤੁਹਾਨੂੰ ਪਤਾ ਹੋਵੇ ਵੀ ਹੋਇਆ ਕੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਹੈ ਤੁਹਾਡਾ ਸਾਰੀ ਪ੍ਰੈਸ ਦਾ, ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਇੰਨਾ ਸਮਾਂ ਇੱਥੇ। ਹਾਂ, ਦੇਖੋ, ਗੱਲ ਇਹ ਹੈ, ਤੁਸੀਂ ਸਵਾਲ ਬਾਅਦ ਚ ਕਰ ਲਿਓ, ਪਹਿਲਾਂ ਅਸੀਂ ਤੁਹਾਨੂੰ ਦੱਸ ਦਿੰਨੇ ਆ, ਹੈਨਾ, ਤੁਹਾਨੂੰ ਪਤਾ ਹੋਵੇ ਵੀ ਹੋਇਆ ਕੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਹੈ ਤੁਹਾਡਾ ਸਾਰੀ ਪ੍ਰੈਸ ਦਾ, ਪੱਤਰਕਾਰ ਵੀਰਾਂ ਦਾ, ਜਿਨ੍ਹਾਂ ਨੇ ਇੰਨਾ ਸਮਾਂ ਇੱਥੇ ਖੜ ਕੇ ਵੇਟ ਕਰ ਰਹੇ ਹੋ। ਦੇਖੋ, ਗੱਲ ਇਹ ਆ ਕਿ ਸਰਕਾਰ ਦੇ ਤਿੰਨ ਮੰਤਰੀ ਆਏ, ਤਿੰਨਾਂ ਮੰਤਰੀਆਂ ਦੇ ਨਾਲ ਵਿਸਥਾਰ ਨਾਲ ਚਰਚਾ ਅੱਜ ਹੋਈ ਹੈ, ਬਰੀਕੀ ਚਰਚਾ ਹੋਈ ਹੈ। ਇਹ ਚਰਚਾ ਹੋਣ ਤੋਂ ਪਹਿਲਾਂ ਜੋ ਉੱਥੇ ਹਾਲਾਤ ਬਣੇ, ਸਾਡੇ ਆਗੂਆਂ ਦੇ ਟਵਿੱਟਰ ਅਕਾਊਂਟ ਉਡਾਤੇ, ਸਾਡੇ ਫੇਸਬੁੱਕ ਦੇ ਪੇਜ ਉਡਾਤੇ, ਸਾਡੀਆਂ ਫੇਸਬੁੱਕਾਂ ਹੀ ਬੰਦ ਕਰਤੀਆਂ, ਉਹ ਸਾਰੇ ਤੇ ਗੱਲਬਾਤ ਹੋਈ ਹੈ।
ਪੇਜ ਬੰਦ।
ਖਾਸ ਗੱਲ ਮੈਂ ਤੁਹਾਨੂੰ ਇਹ ਧਿਆਨ ਲਿਆ ਦਿਆਂ ਕਿ ਖਨੌਰੀ ਬਾਰਡਰ ਦੇ ਉੱਤੇ ਕੱਲ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਸੀ, ਇੱਕ ਇੰਪਲਾਈ ਫੜਿਆ ਸਾਡੇ ਕਿਸਾਨਾਂ ਨੇ ਔਰ ਸਾਡੇ ਅੰਦੋਲਨਕਾਰੀ ਨੌਜਵਾਨਾਂ ਨੂੰ ਪ੍ਰਵੋਕ ਕਰਦਾ ਉਹ ਫੜ ਕੇ ਪ੍ਰਸ਼ਾਸਨ ਨੂੰ ਫੜਾਇਆ, ਉਹਦੇ ਸਬੂਤ ਦਿੱਤੇ ਨੇ ਅੱਜ। ਤਾਂ ਉੱਥੇ ਵਿਸ਼ਵਾਸ ਦਵਾਇਆ ਸਰਕਾਰ ਨੇ ਕਿ ਇਹਦੇ ਖਿਲਾਫ ਵੀ ਕਾਰਵਾਈ ਕਰਾਂਗੇ ਅਸੀਂ, ਬਣਦੀ ਕਾਨੂੰਨੀ ਕਾਰਵਾਈ, ਔਰ ਨਾਲ ਦੀ ਨਾਲ ਜਿਹੜੇ ਤੁਹਾਡੇ ਆਹ ਪੇਜ ਵਗੈਰਾ ਬੰਦ ਹੋਏ ਨੇ, ਇਹ ਵੀ ਅੱਜ ਖੁਲਵਾ ਦਿਆਂਗੇ। ਵਿਸਥਾਰ ਨਾਲ ਚਰਚਾ ਹੋਣ ਤੋਂ ਬਾਅਦ ਸਰਕਾਰ ਨੇ ਇਹ ਕਿਹਾ ਕਿ ਇਹ ਜਿਹੜੇ ਮੁੱਦੇ ਤੁਸੀਂ ਸਾਡੇ ਨਾਲ ਅੱਜ ਸਾਂਝੇ ਕੀਤੇ, ਖਾਸ ਕਰਕੇ ਐਮਐਸਪੀ ਵਗੈਰਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦਾ ਕਰਜ਼ਾ, ਇਹ ਸਾਰਾ ਇੱਕ ਚਰਚਾ ਮੰਗਦਾ ਸੀ, ਜਿਹਦੇ ਤੇ ਅੱਜ ਪੋਜ਼ਿਟਿਵ ਹੋਈ ਹੈ। ਉਹਨਾਂ ਵੱਲੋਂ ਇਹ ਗੱਲ ਸਾਹਮਣੇ ਆਈ ਹੈ ਕਿ ਅਸੀਂ ਆਪਣੀ ਸਰਕਾਰ 'ਚ ਜਾ ਕੇ ਦੁਬਾਰਾ ਚਰਚਾ ਕਰਾਂਗੇ। ਉਹ ਦੁਬਾਰਾ ਤੁਹਾਡੇ ਨਾਲ ਅਸੀਂ ਐਤਵਾਰ ਦਾ ਦਿਨ ਮੀਟਿੰਗ ਦਾ ਫਿਰ ਤੈਅ ਕਰਕੇ ਗਏ ਨੇ ਕਿ ਦੁਬਾਰਾ ਐਤਵਾਰ ਨੂੰ ਤੁਹਾਡੇ ਨਾਲ ਬੈਠ ਕੇ ਮੀਟਿੰਗ ਕਰਾਂਗੇ। ਬਾਕੀ ਗੱਲਬਾਤ ਪੰਧੇਰ ਸਾਹਿਬ ਦੱਸਣਗੇ।
ਪਹਿਲੋਂ ਗੱਲ ਪੂਰੀ ਗੱਲ ਤੇ ਖਲੋ ਜਾ, ਹੁਣ ਨਾ ਬਤਾ, ਹੁਣ ਨਾ ਜਵਾਬ, ਹੁਣ ਨਾ ਜਵਾਬ। ਪਹਿਲੋਂ ਸੁਣ ਤੇ ਲਓ।
ਇਹੀ ਗੱਲਾਂ ਪੰਧੇਰ ਸਾਹਿਬ ਨੇ ਤੁਹਾਨੂੰ ਦੱਸਣੀਆਂ, ਸੁਣ ਲਓ ਮਾੜਾ ਜਿਹਾ।
हाँ, देखिए, आज जो वार्ता हुई है केंद्र के साथ, उनमें सभी जितने भी हमने मांग पत्र में मुद्दे उठाए, लंबी चर्चा हुई और चर्चा इस बात पे हुई कि चर्चा ही ना करते रह जाएं, इसका कोई नतीजा निकलना चाहिए।
ਹਿੰਦੀ 'ਚ ਕਰਨਾ ਤੇ
तो उन्होंने कहा भी हमें समय चाहिए, हम अपनी बात कोई हवा में करना नहीं चाहते। अपनी ऊपर एक तो उनकी कोई कॉन्फ्रेंस थी एक आध दिन, उसके लिए थोड़ा डिले गए। उसके बाद वो अपने मंत्रिमंडल या सरकार के बातचीत कर कर फिर, क्योंकि तीन मांगे बड़ी मांगे, सभी मांगे बड़ी हैं, जैसे एमएसपी खरीद की गारंटी का कानून, C2 plus 50% और किसान और खेत मजदूर का कर्ज, और भी जितनी मांगे हैं, तो उसके ऊपर काफी लंबी चर्चा चली है। और दूसरा, हमने ये कहा कि आप कहते हैं भी बातचीत जारी रखनी चाहिए, बैठ के मसले का हल करेंगे। हमने कहा बिल्कुल उचित है, लेकिन जिस तरह से आप ट्विटर अकाउंट बंद कर रहे हो, फेसबुक पेज बंद कर रहे हो, इंटरनेट बंद कर रहे हो, और जो वातावरण हम अपने लोगों को बोलते भी सरकार के साथ मिलने जा रहे हैं, उसके बाद जो होगा देख लेंगे। और जब हम पीसफुली वहां बोल रहे होते तो आपके ड्रोन हमारे ऊपर शेलिंग करते हैं। तो आपकी जो अर्धसैनिक फोर्स है वो हमें, हमारे लोगों को भड़काती है, उकसाती है। तो इसके ऊपर जो जो वहां अंदर हमने पूरी जोरदार रखा, जो भी उन्होंने हमारे ऊपर यूटिलाइज किए हैं अर्धसैनिक फोर्सों ने, जो भी टीयर गैस है वगैरह हम लेके गए थे अपने पास, तो ये कुछ आप कर रहे हैं और हम नहीं चाहते भी इतना बल प्रयोग। हम कौन से पाकिस्तान के लोग हैं, इस देश के रहने वाले हैं। ऐसे लगता है इधर भी बॉर्डर है, इधर भी बॉर्डर है, दोनों तरफ तारे हैं। तो लंबी चर्चा हुई, ऊपर नीचे भी गए, सब कुछ हुआ, बात करने बाहर निकले, फिर अंदर गए, तो लंबी चर्चा चली है। और आशा करेंगे भी केंद्र आने वाले समय में हम तो चाहेंगे भी सुखद हल निकले, टकराव से बचा जाए, अन्यथा हमारा दिल्ली जाने का कार्यक्रम अपनी जगह है। तो उसके बारे में हम अपने साथियों से जो आज चर्चा हुई है सरकार से विचार विमर्श भी करेंगे। और पंजाब ने कहा भी हम ट्विटर अकाउंट या आपके पेज भी खोलेंगे। और देखिए, दिन ब दिन आंदोलन बढ़ता जा रहा है, आंदोलन आगे जा रहा है और आप देखेंगे आंदोलन बढ़ता रहेगा। और आपके माध्यम से हम सब देशवासियों को, पूरी सिविल सोसाइटी को मांग करेंगे कि हमारा साथ दें, हमारे साथ आए। पूरे देश का सवाल है, अगर खेती कारपोरेटों के पास चली गई तो ये देश का भला होने वाला नहीं है। और जिस तरह से आप इतनी देर तक यहाँ खड़े रहे, आपका धन्यवाद। आप हमारा पूरा साथ दे रहे हैं और हम आशा करेंगे। एक बात और कहना चाहता भी, जो कुछ चैनलों में हमारे खिलाफ जैसे प्रचार प्रोपोगंडा चल रहा है, तो जिस तरह से हमारी तस्वीर बिगाड़ के पेश की जा रही है वो सबको नहीं करनी चाहिए। असल तथ्यों को पुष्टि करके बात ही करनी चाहिए।
ਨਵਾਂ ਕੀ ਹੋਇਆ ਪੰਧੇਰ ਸਾਹਿਬ? ਪੰਧੇਰ ਸਾਹਿਬ, ਨਵਾਂ ਕੀ ਹੋਇਆ ਇਸ ਮੀਟਿੰਗ ਦੇ ਵਿੱਚ? ਐਮਐਸਪੀ ਦੇ ਉੱਪਰ ਨਵਾਂ ਕੀ ਕਿਹਾ ਗਿਆ?
ਪਹਿਲਾਂ
ਨਵਾਂ ਕੁਝ ਕਿਹਾ ਕੇਂਦਰ ਨੇ? ਨਵਾਂ ਕੁਝ ਕਿਹਾ?
ਸਵਾਲ।
ਪਹਿਲਾਂ ਇੱਕ ਇਹ ਗੱਲ ਦੱਸੋ, ਤੁਸੀਂ ਸੈਟੀਸਫਾਈਡ ਹੋ ਜਾਂ ਅਨਸੈਟੀਸਫਾਈਡ ਹੋ?
ਸਵਾਲ ਇੱਕ ਇੱਕ, ਸਵਾਲ ਇੱਕ ਇੱਕ ਕਰਕੇ ਲਓ।
ਇਸ ਮੀਟਿੰਗ ਤੋਂ ਤੁਸੀਂ ਸੈਟੀਸਫਾਈਡ ਹੋ ਕਿ ਅਨਸੈਟੀਸਫਾਈਡ ਹੋ? ਇੱਕ ਟਰਮ ਦੇ ਵਿੱਚ ਜਵਾਬ ਦਿਓ। ਆਸ਼ੂ, ਇੱਕ ਮਿੰਟ, ਇਹ ਦੱਸੋ, ਇੱਕ ਮਿੰਟ।
ਮੈਂ ਤਾਂ ਵੇਖੋ, ਜਦੋਂ ਗੱਲਬਾਤ ਚੱਲ ਰਹੀ ਆ, ਉਹਦੇ ਵਿੱਚ ਉਹ ਮੁੱਕਣ ਤੋਂ ਪਹਿਲੋਂ ਰਿਜ਼ਲਟ ਕੱਢਣਾ ਮੈਨੂੰ ਨਹੀਂ ਲੱਗਦਾ ਠੀਕ ਹੈਗਾ ਵਾ।
ਇੱਕ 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 ਜਵਾਬ। ਸੈਟੀਸਫਾਈਡ ਅਨਸੈਟੀਸਫਾਈਡ?
ਹਾਂ। ਅਸੀਂ ਅੱਜ ਵਾਲਾ ਹੀ ਦੱਸ ਦਿੰਦੇ ਆ। ਨਵਾਂ ਇਹ ਆ ਵੀ ਐਮਐਸਪੀ ਤੇ C2+ 50% ਤੇ ਕਰਜ਼ੇ ਵਾਲੀ ਗੱਲ ਤੇ ਔਰ ਜੋ ਕੁਝ ਸਾਡੇ ਨਾਲ ਹੋਇਆ ਉਹਦੇ ਤੇ ਬਹੁਤ ਜ਼ਬਰਦਸਤ ਵਿਚਾਰ ਚਰਚਾ ਹੋਈ ਆ ਰੱਜ ਕੇ। ਠੀਕ ਆ, ਬਾਕੀ ਗੱਲਾਂ ਵੀ
ਤੁਸੀਂ ਦੱਸੋ, ਸੈਟੀਸਫਾਈਡ ਕਿ ਅਨਸੈਟੀਸਫਾਈਡ?
ਜਿਹੜੇ ਦੇਖੋ ਦੇਖੋ, ਪਹਿਲਾਂ ਸੁਣ ਲਓ, ਪਹਿਲਾਂ ਸੁਣ ਲਓ, ਕਾਹਲੇ ਨਾ ਪਾਓ। ਜੋ ਕੁਝ ਉਹ ਮੀਟਿੰਗ ਦੇ ਅੰਦਰ ਸਾਡੇ ਨੂੰ ਕਹਿ ਰਹੇ ਆ, ਦੱਸ ਰਹੇ ਆ, ਜੇ ਉਹਨੂੰ ਕੋਈ ਹਕੀਕਤ ਵਿੱਚ ਅਮਲੀ ਜਾਮਾ ਪਾ ਦੇਣ ਤਾਂ ਲੱਗਦਾ ਵੀ ਗੱਲ ਅੱਗੇ ਵਧੂਗੀ। ਇਹ ਹੁਣ ਹਕੀਕੀ ਅਮਲੀ ਜਾਮਾ ਪਾਉਂਦੇ ਆ ਕਿ ਨਹੀਂ ਪਾਉਂਦੇ, ਇਹ ਸਮਾਂ ਦੱਸੂਗਾ।
ਤੁਸੀਂ ਸੈਟੀਸਫਾਈਡ ਹੋ? ਤੁਸੀਂ ਅੱਜ ਦੀ ਮੀਟਿੰਗ ਤੋਂ ਸੈਟੀਸਫਾਈਡ ਹੋ?
ਦੇਖੋ, ਆਪਣੇ ਸ਼ਬਦ ਸਾਡੇ ਮੂੰਹ 'ਚ ਨਾ ਪਾਓ।
ਇਹ ਦੱਸੋ, ਹਾਂ ਜਾਂ ਨਾ ਚ ਬੋਲੋ ਪੰਧੇਰ ਸਾਹਿਬ, ਗੱਲ ਨਾ ਘੁਮਾਓ। ਫਿਰ ਤੁਸੀਂ ਆਪਣੇ ਸ਼ਬਦ ਬੋਲੋ, ਸੈਟੀਸਫਾਈਡ।
ਨਹੀਂ ਨਹੀਂ, ਜਾਂ ਫਿਰ ਤੁਸੀਂ ਆ ਕੇ ਪ੍ਰੈਸ ਕਾਨਫਰੰਸ ਕਰ ਲਓ।
ਤੁਸੀਂ ਇਹ ਦੱਸੋ, ਸੈਟੀਸਫਾਈਡ ਕਿ ਅਨਸੈਟੀਸਫਾਈਡ?
ਨਹੀਂ, ਦੇਖੋ ਦੇਖੋ ਤੁਹਾਡਾ ਨਹੀਂ ਨਹੀਂ, ਮੈਂ ਕਹਿੰਦਾ ਮੈਂ ਜਵਾਬ ਦਊਂਗਾ ਨਾ।
ਅਸੀਂ ਮੀਟਿੰਗ 'ਚ ਆ ਜਾਂਦੇ ਆ ਫਿਰ। ਤੁਸੀਂ ਦੱਸੋ, ਸੈਟੀਸਫਾਈਡ ਕਿ ਅਨਸੈਟੀਸਫਾਈਡ? ਇਹਦਾ ਜਵਾਬ ਦਿਓ
ਹਾਂ ਨਾ 'ਚ ਕਿਹੜੇ ਜਵਾਬ ਹੁੰਦੇ ਆ?
ਲੋਕਾਂ।
ਵੀ ਕਿਸੇ ਐਸਐਸਪੀ ਦੇ ਸਾਹਮਣੇ ਥੋੜੇ ਖੜੇ ਆ ਯਾਰ, ਪ੍ਰੈਸ ਦੇ ਸਾਹਮਣੇ ਖੜੇ ਆ।
ਤੁਸੀਂ ਜਵਾਬ ਜਵਾਬ ਹੈ ਕਿਸਾਨ, ਮੇਰੀ ਗੱਲ ਸੁਣੋ, ਤੁਸੀਂ ਕਿਸਾਨ ਜਿਹੜੇ ਉੱਥੇ ਬੈਠੇ ਨੇ, ਉਹਨਾਂ ਨੂੰ ਕੀ
ਹੈ ਵੀ ਉਹ ਕਹਿੰਦਾ ਹਾਂ ਨਾ ਜਵਾਬ ਦਿਓ।
ਕੋਡ ਆਫ ਕੰਡਕਟ ਲੱਗਣ ਵਾਲਾ ਹੈ ਥੋੜੇ ਦਿਨਾਂ 'ਚ, ਕੋਡ ਆਫ ਕੰਡਕਟ ਲੱਗ ਜਾਣਾ, ਤੁਹਾਨੂੰ ਨਹੀਂ ਲੱਗਦਾ ਕਿ ਮੀਟਿੰਗ ਪਾ ਕੇ ਟਾਈਮ ਸਰਕਾਰ ਸਮਾਂ ਟਪਾ ਰਹੀ ਹੈ?
ਕਹੋਗੇ?
ਦੇਖੋ ਦੇਖੋ, ਗੱਲ ਸੁਣਿਓ,
ਤੁਸੀਂ ਸ਼ੰਭੂ ਤੇ ਜਾ ਕੇ ਕਿਸਾਨਾਂ ਨੂੰ ਕੀ ਕਹੋਗੇ, ਅੱਜ ਦੀ ਮੀਟਿੰਗ ਕਿਵੇਂ ਰਹੀ?
ਸਵਾਲ ਕੀ ਹੈ ਸੁਣਿਓ। ਜੋ ਕੁਛ ਤੁਹਾਨੂੰ ਅਸੀਂ ਇੱਥੇ ਕਿਹਾ ਹੈ, ਸੁਣਿਓ, ਪਹਿਲਾਂ ਤਾਂ ਮੈਂ ਉਧਰ ਮੁੰਡੇ ਦਾ ਜਵਾਬ ਦੇ ਦਿਆਂ। ਜੋ ਕੁਝ ਤੁਹਾਨੂੰ ਅਸੀਂ ਇੱਥੇ ਕਿਹਾ ਹੈ, ਇਹੀ ਕੁਝ ਜਾ ਕੇ ਆਪਦੇ ਲੋਕਾਂ ਨੂੰ ਦੱਸਾਂਗੇ ਕਿ ਉਹਨਾਂ ਨੇ ਭਾਈ ਆਹ ਗੱਲ ਕਹੀ ਹੈ, ਇਸ ਗੱਲ ਦੇ ਉੱਤੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਅਸੀਂ ਇਹਦੇ ਤੇ ਪੇਪਰ ਵਰਕ ਕਰਨ ਕਰਕੇ ਤੁਹਾਨੂੰ ਐਤਵਾਰ ਤੱਕ ਇਹਦਾ ਰਿਜ਼ਲਟ ਕੱਢ ਕੇ ਦਿੰਦੇ। ਇੱਕ ਗੱਲ, ਤੁਸੀਂ ਕੀ ਸਵਾਲ ਕੀਤਾ ਸੀ? Code of conduct. ਤੁਹਾਡੇ ਨਾਲੋਂ ਵੱਧ ਧੰਨਵਾਦ ਤੁਹਾਡਾ, ਤੁਸੀਂ ਇਸ ਗੱਲ ਦਾ ਫਿਕਰ ਕਰ ਰਹੇ ਹੋ ਕੋਡ ਆਫ ਕੰਡਕਟ ਦਾ।
ਉੱਥੇ ਵੀ ਇਹ ਗੱਲ ਹੋਈ।
ਇਹ ਗੱਲ ਕੋਡ ਆਫ ਕੰਡਕਟ ਦੇ ਉੱਤੇ ਉੱਥੇ ਵੀ ਪੇਚ ਜੇਕਰ 2 ਵਜੇ ਨੇ, ਕੋਡ ਆਫ ਕੰਡਕਟ ਪਿੱਛੇ ਹੀ ਵੱਜੇ ਨੇ ਕਿ ਸਰਕਾਰ ਕਿੰਨੀ ਛੇਤੀ ਇਹਨੂੰ ਨੇਪਰੇ ਚੜਾਉਂਦੀ ਹੈ, ਤਾਂ ਕਿ ਕੱਲ ਨੂੰ ਕੋਡ ਆਫ ਕੰਡਕਟ ਦਾ ਸਾਡੇ ਇਸ ਪ੍ਰੋਗਰਾਮ ਦੇ ਉੱਤੇ ਅਸਰ ਨਾ ਪਵੇ। ਇਹ ਸਮਝ ਲਿਆ ਕਿ ਗੱਲ ਇਹ ਹੈ ਇਹਦੇ ਚ ਗੱਲ। ਹੋਰ ਦੱਸੋ, ਕਿਸੇ ਨੂੰ ਪੁੱਛਣਾ ਕੋਈ ਸਵਾਲ?
ਹੈਗਾ ਹੈਗਾ, ਮੀਟਿੰਗ ਤੱਕ ਰੁਕਾਂਗੇ, ਉਹ ਹੈਗਾ, ਖੜਾ ਆ।
ਦੇਖੋ, ਸਵਾਲ ਕੀ ਹੈ ਬੇਟੇ, ਅਸੀਂ ਘਰਾਂ ਤੋਂ ਨਿਕਲੇ ਆ ਮੰਗਾਂ ਮਨਾਉਣ ਲਈ ਦਿੱਲੀ ਜਾਣ ਵਾਸਤੇ। ਅਗਰ ਉਹ ਚਰਚਾ ਹੋ ਰਹੀ ਹੈ ਤੇ ਉਹ ਸਾਡੇ ਕੋਲੋਂ ਉਹਨਾਂ ਨੇ ਆ ਕੇ ਇੱਥੇ ਆ ਕੇ ਚਰਚਾ ਕੀਤੀ ਹੈ, ਦੁਬਾਰਾ ਫਿਰ ਅੱਜ ਕਿਹਾ ਕਿ ਨਹੀਂ, ਅਸੀਂ ਮੀਟਿੰਗ ਦੁਬਾਰਾ ਫਿਰ ਕਰਦੇ ਹਾਂ। ਤੁਸੀਂ ਮੈਨੂੰ ਐਂ ਦੱਸੋ, ਫਿਰ ਤਾਂ ਸੁਭਾਵਿਕ ਹੀ ਇਹ ਬਣਦਾ ਹੈ ਕਿ ਅਸੀਂ ਓਨਾ ਚਿਰ, ਜਿੰਨਾ ਚਿਰ ਉਹ ਉਹਨਾਂ ਦੀ ਮੀਟਿੰਗ ਦਾ ਮਾਹੌਲ ਵੇਖਾਂਗੇ, ਉਸ ਤੋਂ ਬਾਅਦ ਜਿਹੜਾ ਸਾਡਾ ਕੂਚ ਵਾਲਾ ਹੈ ਉਹ ਬੰਦ ਨਹੀਂ ਹੈ, ਉਹ ਸਾਡਾ ਐਜੀਟੇਸ਼ਨ ਜਾਰੀ ਹੈ। ਹੋਰ ਕੋਈ?
ਪਿਛਲੀ ਵਾਰ ਵੀ ਕਈ ਦੌਰ ਦੀਆਂ ਮੀਟਿੰਗਾਂ ਹੁੰਦੀਆਂ ਨੇ ਜੀ, ਕਈ ਦੌਰ ਦੀ ਗੱਲਬਾਤ ਚੱਲੀ ਸੀ, ਉਹ ਬੇਸਿੱਟਾ ਰਹਿੰਦੀ ਹੈ, ਫਿਰ ਸਵਾ ਸਾਲ ਅੰਦੋਲਨ ਚੱਲਦਾ ਜੀ।
ਇੱਕ ਮਿੰਟ, ਦੇਖੋ, ਉਹ ਅੰਦੋਲਨ ਆ ਅੰਦੋਲਨ ਦਿਨ ਪ੍ਰਤੀ ਦਿਨ ਬਿਲਡ ਅਪ ਹੋ ਰਿਹਾ।
ਤੁਹਾਨੂੰ ਜੇ ਲੱਗਦਾ ਜਿਹੜਾ ਤੁਹਾਡੇ ਮਨਾਂ 'ਚ ਆ, ਸਾਨੂੰ ਪੂਰੀ ਦੁਨੀਆ ਤੇ ਪੂਰੇ ਲੋਕਾਂ 'ਚ ਬੁੱਧੀਜੀਵੀਆਂ ਸਾਡੀ ਗੱਲ ਜਾਊ ਵੀ ਅਸੀਂ ਗੱਲਬਾਤ ਤੋਂ ਭੱਜ ਨਹੀਂ ਰਹੇ। ਕੱਲ ਨੂੰ ਕੇਂਦਰ ਭੱਜ ਜਾਵੇ, ਉਹਨਾਂ ਦੀ ਮਰਜ਼ੀ ਆ, ਸਾਡਾ ਅੰਦੋਲਨ ਤੇ ਜਾਰੀ ਆ ਨਾ। ਅਸੀਂ ਇਹ ਨਹੀਂ ਖਵਾਉਣਾ ਚਾਹੁੰਦੇ ਵੀ ਕਿਸਾਨ ਆਗੂ ਗੱਲਬਾਤ 'ਚ ਆਉਣਾ ਹੀ ਨਹੀਂ ਚਾਹੁੰਦੇ। ਬਾਕੀ ਠੀਕ ਹੈ, ਦੋਵਾਂ ਲਈ ਰਾਹ ਖੁੱਲੇ ਨੇ।
देखिए, हमारा बयान है जो, वो ऐसा बयान नहीं है जिस तरीके से उसको पेश किया जा रहा है। हमारा ये कहना है कि आंदोलन, हम आंदोलन कर रहे हैं, आंदोलन करते समय हमारी सरकार जिस तरह का अहंकारी रवैया हमारे साथ बरता रही है, उसके हिसाब से वो उसका जो ईगो इतनी आसमान पे चढ़ी हुई है, सातवें आसमान पे, उसको आपके ऊपर जो ये शेलिंग हो रही है, आप शांतिपूर्वक ढंग से उसका मुकाबला कर रहे हो, जबर का सब्र से जो मुकाबला कर रहे हो, इस तरीके से जैसे आपने पहले दिल्ली के आंदोलन में 800 किसानों को शहीद करवा कर जबर का मुकाबला सब्र से करते हुए वहां से जीत हासिल किया, वैसी ही जीत यहां से हासिल करेंगे। ਸਵਾਲ ਬਿਲਕੁਲ ਨਹੀਂ ਹੈ ਇੱਥੇ ਬੈਠਣ ਬੇਟੇ, ਇੱਕ ਇੱਕ ਸਵਾਲ ਕਰਿਓ।
ਡੱਲੇਵਾਲ ਸਾਹਿਬ, ਹੁਣ ਸ਼ੈਲਿੰਗ ਦੀ ਗੱਲ ਕੀਤੀ, ਹੁਣ ਰੁਕੇਗੇ? ਹੰਝੂ ਗੈਸ ਦੇ ਗੋਲੇ ਰੁਕਣਗੇ ਹੁਣ ਜਿਹੜੀਆਂ
ਹਾਂ, ਹੁਣ ਉਹਨਾਂ ਦੀ ਇਹ ਗੱਲ, ਉਹ ਗੱਲ ਤੈਅ ਹੋਈ ਹੈ। ਇੱਥੋਂ ਤੱਕ ਇੰਨਾ ਨਹੀਂ ਹੋਇਆ, ਕੱਲਾ ਇੰਨਾ ਨਹੀਂ ਹੋਇਆ। ਮੈਂ ਤੁਹਾਨੂੰ ਦੱਸਾਂ, ਉਹ ਅਸੀਂ ਸਾਰਾ ਜਿਹੜਾ ਸਮਾਨ ਲੈ ਕੇ ਗਏ ਸੀ ਏਡਾ ਝੋਲਾ ਭਰ ਕੇ, ਉਹ ਦਿਖਾਇਆ ਉਹਨਾਂ ਨੂੰ ਕਿ ਕੀ ਇਹ ਤੁਹਾਡਾ ਢੰਗ ਹੈ ਸਾਡੇ ਨਾਲ ਗੱਲਬਾਤ ਰੱਖਣ ਦਾ ਢੰਗ ਹੈ? ਹੁਣ 1.5 ਘੰਟਾ 2 ਘੰਟੇ ਤਾਂ ਸਾਡਾ ਉਸੇ ਗੱਲ ਦੇ ਉੱਤੇ ਪੇਚ ਫਸਿਆ ਰਿਹਾ ਵੀ ਇਹਨੂੰ ਬੋਲੋ ਕੀ ਕਹਿੰਦੇ ਹੋ। ਇੱਕ ਮਿੰਟ।
नहीं, डल्लेवाल साहब, सवाल ये है कि क्या सीज फायर रहेगा वहां पे दोनों तरफ से?
हाँ, सीज फायर रहेगा, उन्होंने ये बात मानी है। मैं बताता हूँ, उन्होंने ये बात भी मानी है।
ਕੋਈ ਜਵਾਬ ਨਹੀਂ ਜੀ, ਕੋਈ ਜਵਾਬ ਨਹੀਂ।
अब भारत बंद का ऐलान किया गया है, आपका कैसे समर्थन रहेगा उसके ऊपर?
अरे हमारा, मैं तो हैरान हूँ, हमारा आंदोलन चल रहा है, हमारे ऊपर शेलिंग हो रही है, आप हमें ये चाहते हो कि हम कहीं और चले जाएं? हम वहां मोर्चों में बैठे हैं, उन्हीं मांगों को लेकर बैठे हैं जी।
ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਪੰਜਾਬ ਸਰਕਾਰ ਦਾ ਕੀ ਰੋਲ ਰਿਹਾ?
आज जो आज जो पंजाब सरकार का माहौल रहा, जो उन्होंने दो तीन बातें कही, मैं वो बातें आपके ध्यान में दिला दूंगा।
ਉਹ ਠੀਕ ਹੈ।
एक तो हमने ये रखा था कि हमारे ओ भाई ਅੱਧੇ ਆਖੀ ਹਿੰਦੀ ਬੋਲ। ਚਲੋ, ਸਾਰਿਆਂ ਨੂੰ ਚੱਲ ਜੂਗਾ ਕੰਮ ਹੁਣ।
ਬੋਲੀ ਬੋਲ।
ਸਵਾਲ ਮੇਰਾ ਇਹ ਹੈ ਕਿ ਸਾਡੀ ਗੱਲ ਹੋਈ ਕਿ ਭਾਈ ਆ ਜਿਹੜੇ ਤੁਸੀਂ ਨੈਟ ਬੰਦ ਕਰਿਆ, ਇਹ ਕਿਉਂ ਕਰਿਆ? ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਕੱਲ ਤੱਕ ਇਹ ਵੀ ਦੁਬਾਰਾ ਨੈਟ ਚਾਲੂ ਕਰਾ ਰਹੇ ਹਾਂ। ਅਸੀਂ ਇਹ ਕਿਹਾ ਕਿ ਆ ਕਿਸਾਨ ਆਗੂਆਂ ਦੇ ਜਿਸ ਤਰੀਕੇ ਦੇ ਨਾਲ ਤੁਸੀਂ ਅਕਾਊਂਟ ਬੰਦ ਕਰ ਰਹੇ ਹੋ, ਫੇਸਬੁੱਕ ਅਕਾਊਂਟ ਬੰਦ ਕਰ ਰਹੇ ਹੋ, ਟਵਿੱਟਰ ਅਕਾਊਂਟ ਬੰਦ ਕਰ ਰਹੇ ਹੋ, ये बहुत बड़ा हमला किया जा रहा है। उस पर ਵੀ ਸਾਡੇ ਮੁੱਖ ਮੰਤਰੀ ਜੀ ਨੇ ਇਹ ਗੱਲ ਕਹੀ ਕਿ ਅਸੀਂ ਕੱਲ ਤੱਕ ਤੁਹਾਡੇ ਵੀ ਸਾਰੇ ਚਲਵਾ ਦਿਆਂਗੇ।
ਇਹ ਰਾਜਾ ਵੜਿੰਗ ਵਾਲਾ ਬਿਆਨ ਕੀ ਸੀ?
ਹਾਂਜੀ, ਉਹ ਬਿਆਨ ਇਹ ਸੀਗਾ ਕਿ ਉਹਨਾਂ ਨੇ ਕਿਹਾ ਕਿ ਪਰਚਾ ਦਰਜ ਕਰੋ ਅਨਿਲ ਵਿਜ ਦੇ ਉੱਤੇ, ਜਿਹੜੇ ਹਰਿਆਣੇ ਦੇ ਮਿਨਿਸਟਰ ਨੇ।
ਠੀਕ ਹੈ, ਚਲੋ, ਹਰ ਇੱਕ ਪੋਲੀਟੀਕਲ ਪਾਰਟੀ ਨੂੰ ਕਿਸੇ ਦੇ ਬਿਆਨ ਤੇ ਰਿਐਕਟ ਕਰਨ ਦਾ ਹੱਕ ਹੈ। ਆਪਾਂ ਕੀ ਬੋਲਦੇ? ਆਪਾਂ ਆਪਣਾ ਅੰਦੋਲਨ ਲੜਦੇ ਆ। ਸਾਡੀ ਸਟੇਜ ਤੋਂ ਕੋਈ ਪਾਰਟੀ ਨਹੀਂ ਬੋਲੂਗੀ। ਇਹ ਸਟੇਜ ਕਿਸਾਨਾਂ ਮਜ਼ਦੂਰਾਂ ਦੀ ਆ ਔਰ ਇਹ ਨਿਰਪੱਖਤਾ ਨਾਲ ਚੱਲੂਗੀ ਜੀ।
ਹਾਂ, ਇੱਕ ਗੱਲ ਆ ਬਹੁਤ ਵਧੀਆ ਗੱਲ ਹੈ।
ਹੋਈ ਆ, ਉਹਦੀ ਜ਼ਿੰਮੇਵਾਰੀ ਤੈਅ ਹੋਏਗੀ ਕਿਸੇ ਦੀ?